ਮੇਰੇ ਫਾਦਰ ਹਾਰਲਿਕਸ ਫੈਕਟਰੀ 'ਚ ਕੰਮ ਕਰਦੇ ਸੀ, ਤਾਂ ਉਦੋਂ ਪਹਿਲੀ ਵਾਰੀ ਹਿੰਦੁਸਤਾਨ ਯੂਨੀਲੀਵਰ ਨੇ ਮੈਗੀ ਬਣਾਈ ਪਹਿਲੀ ਵਾਰੀ। ਛੋਟੇ ਛੋਟੇ ਹੁੰਦੇ ਸੀ, ਉਹ ਲੈ ਕੇ ਆਏ ਸੀ ਪੈਕੇਟ ਵੀ ਆਹ ਕੀ ਆ ਸੁੰਡ ਜੇ। ਨਿਰਾ ਸਟਾਰਚ ਆ ਉਹ, ਸਟਾਰਚ, ਸਿੱਧਾ ਸਟਾਰਚ ਹੈ ਜਿਹੜਾ ਅੰਦਰ ਜੰਮਣਾ ਹੈ ਤੁਹਾਡੇ, ਜਿਹਨੂੰ ਮਾਵਾ ਕਹਿ ਸਕਦੇ ਹੋ, ਜਿਹੜੀ ਪੱਗ ਨੂੰ ਨਹੀਂ ਸੀ ਲਾਉਂਦੇ ਮਾਵਾ, ਹਾਂ, ਸਟਾਰਚ ਹੈ ਉਹ।
ਸਟਾਰਚ ਕਿਆ ਹੁੰਦਾ ਜੀ ਮਾੜਾ ਜਿਹਾ ਪੰਜਾਬ? ਅੰਤੜੀਆਂ ਮਾ ਜਾਵੇਗਾ। ਅੱਛਾ, ਉਹ ਹੈ। ਅੰਦਰ ਜਮੇਗਾ।
ਉਹਨੇ ਪਤਾ ਨਹੀਂ ਕੀ ਕੀ ਕਰਨਾ, ਉਹ ਤੇ ਅਲੱਗ ਤੋਂ ਚਰਚਾ ਕਰ ਲਾਂਗੇ ਆਪਾਂ। ਨਿਰਾ ਸਟਾਰਚ ਆ ਉਹ। ਅੱਜ ਦੀ ਡੇਟ ਦੇ ਵਿੱਚ ਤੁਸੀਂ ਪਹਾੜ ਘੁੰਮਣ ਚਲੇ ਜਾਓ ਕਿਤੇ, ਮੈਗੀ ਪੁਆਇੰਟ ਬਣੇ ਹੋਏ ਨੇ ਉੱਥੇ।
ਹਾਂ, ਬਹੁਤ।
ਮੈਗੀ ਪੁਆਇੰਟ, ਜਿੱਥੇ ਚਲੇ ਜਾਓ ਤੁਸੀਂ, ਕਰੋੜਾਂ ਅਰਬਾਂ ਰੁਪਏ ਦੀ ਮੈਗੀ ਵਿਕਦੀ ਹੈ ਅੱਜ ਦੀ ਡੇਟ।
ਹੂੰ
ਇਹਦਾ ਕਸੂਰਵਾਰ ਕੌਣ ਹੈ? ਇਹਦੇ ਕਸੂਰਵਾਰ ਅਸੀਂ ਆਪ ਆ, ਕਿਉਂਕਿ ਅਸੀਂ ਖਾਣੇ ਦੇ ਨਾਲ ਆਪਣਾ ਕਨੈਕਸ਼ਨ ਤੋੜਤਾ। ਜੇ ਬਚਣਾ ਤਾਂ ਹਰ ਬੰਦਾ, ਚਾਹੇ ਉਹ ਕਰੋੜਪਤੀ ਹੈ, ਚਾਹੇ ਉਹ ਅਰਬਪਤੀ ਹੈ, ਚਾਹੇ ਉਹ ਕੋਈ ਵੀ ਕੰਮ ਕਰਦਾ, ਉਹਨੂੰ ਹਫਤੇ ਦੇ ਵਿੱਚ ਘੱਟ ਤੋਂ ਘੱਟ ਇੱਕ ਵਾਰੀ ਬਾਜ਼ਾਰ 'ਚ ਜਾ ਕੇ ਸਬਜ਼ੀ ਖਰੀਦਣੀ ਚਾਹੀਦੀ ਹੈ। ਇੱਕ ਵਾਰੀ ਉਹਨੂੰ ਸਬਜ਼ੀ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਹੂੰ
ਇੰਨਾ ਕਨੈਕਸ਼ਨ ਤਾਂ ਫੂਡ ਨਾਲ ਤੁਹਾਡਾ ਹੋਣਾ ਚਾਹੀਦਾ। ਅਸੀਂ ਪੁਰਾਤਨ ਜਿਹੜੇ ਪ੍ਰਾਚੀਨ ਟਾਈਮ ਦੇ ਵਿੱਚ ਕੀ ਕਰਦੇ ਸੀਗੇ, ਸਾਨੂੰ ਕਿਸੇ ਨੂੰ ਨਹੀਂ ਪਤਾ। ਸਾਨੂੰ ਕਿਸੇ ਨੂੰ ਨਹੀਂ ਪਤਾ ਹੈਗਾ ਕਿਹਨੇ ਆਪਣੀ ਮਾਂ ਤੋਂ ਸਬਜ਼ੀ ਬਣਾਉਣੀ ਸਿੱਖੀ ਹੈ। ਉਹਦੀ ਮਾਂ ਨੇ ਆਪਣੀ ਮਾਂ ਤੋਂ ਕਿੰਨੀ ਕੁ ਵਧੀਆ ਸਿਖਾਈ ਸੀ। ਉਹਨੇ ਸਵੇਰੇ ਭੱਜ ਕੇ ਬੱਚੇ ਤਿਆਰ ਕਰਨੇ ਹੈ, ਸਕੂਲ ਭੇਜਣੇ ਆ, ਹੋਰ ਖਾਣੇ ਨਾਲ ਤਾਂ ਕਨੈਕਸ਼ਨ ਹੀ ਨਹੀਂ ਰਿਹਾ ਤੁਹਾਡਾ ਕਿਸੇ ਦਾ। ਤਾਂ ਹੁਣ ਜੇ ਕਸੂਰਵਾਰ ਲੱਭਣਾ ਇਹਦੇ 'ਚ ਤਾਂ ਲੱਭ ਲਓ ਜਿਹੜਾ ਮਰਜ਼ੀ ਕਸੂਰਵਾਰ ਹੈ, ਪਰ ਥੋ- ਤੁਹਾਡੀ ਸਿਹਤ ਬਾਰੇ ਆਪਾਂ ਐਡੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹਾਂ। ਕੋਈ ਕਹਿੰਦਾ ਜੀ ਕਾਲੀਆਂ ਮਿਰਚਾਂ ਖਾ ਲਓ, ਕੋਈ ਕਹਿੰਦਾ ਐਂ ਕਰ ਲਓ, ਕੋਈ ਕਹਿੰਦਾ ਬਾਂਹ ਕਰ ਲਓ। ਅਰੇ ਕਿਸੇ ਚੀਜ਼ ਦੀ ਲੋੜ ਹੀ ਨਹੀਂ ਹੈ।
ਹੂੰ
ਜੇ ਤੁਸੀਂ ਜਿਹੜਾ ਖਾਣਾ ਹੈ ਉਸੇ ਨੂੰ ਸਹੀ ਢੰਗ ਨਾਲ ਤੁਸੀਂ ਬਣਾ ਕੇ ਖਾ ਲਓ, ਤੁਹਾਨੂੰ ਦਵਾਈ ਦੀ ਲੋੜ ਹੀ ਨਹੀਂ ਪੈਂਦੀ। ਜਿਨ੍ਹਾਂ ਨੂੰ ਅਸੀਂ ਮਸਾਲਾ ਜਿਹੜਾ ਅਸੀਂ ਕਹਿੰਦੇ ਆ, ਜਿਹੜਾ ਵਰਡ ਹੈ, ਇਹ ਮਸਾਲਾ ਵਰਡ ਮੁਗਲ ਲੈ ਕੇ ਆਏ, ਬਾਅਦ ਚ ਅੰਗਰੇਜ਼ਾਂ ਨੇ ਵਰਤਿਆ। ਐਕਚੁਅਲੀ ਇਹਨੂੰ ਔਸ਼ਧੀ ਹੁੰਦੀ ਸੀ ਇਹ।
ਹੂੰ
ਇਹ ਕੱਲੀ ਕੱਲੀ ਚੀਜ਼ ਔਸ਼ਧੀ ਹੁੰਦੀ ਸੀ, ਬਹੁਤ ਨਾਪ ਤੋਲ ਕੇ ਪਾਈ ਜਾਂਦੀ ਸੀ, ਕਿਹੜੇ ਸਮੇਂ ਦੇ ਵਿੱਚ ਕਿੰਨੀ ਪੈਣੀ ਚਾਹੀਦੀ ਹੈ, ਕਿੰਨੀ ਖਾਣੀ, ਜੇ ਸਰਦੀਆਂ 'ਚ ਕੀ ਖਾਣਾ, ਗਰਮੀਆਂ 'ਚ ਕੀ ਖਾਣਾ, ਸਵੇਰੇ ਕੀ ਖਾਣਾ, ਦੁਪਹਿਰੇ ਕੀ ਖਾਣਾ। ਅੱਜ ਦੀ ਡੇਟ 'ਚ ਮੈਨੂੰ ਦੱਸ ਦਿਓ ਵੀ ਜੇ ਕੋਈ ਵਿਰਲਾ ਹੀ ਕੋਈ ਬੰਦਾ ਹੋਊਗਾ ਜਿਹਨੂੰ ਉਹ ਵੀ ਤੁੱਕੇ ਫੁੱਕੇ ਲਾਊਗਾ ਉਹਨੂੰ ਕੋਈ। ਜਦ ਕਿ ਇਹ ਸਾਡਾ ਜਿਹੜਾ ਗਿਆਨ ਹੈ, ਇਹ ਪੀੜ੍ਹੀ ਦਰ ਪੀੜ੍ਹੀ ਦਰ ਪੀੜ੍ਹੀ ਦਰ ਪੀੜ੍ਹੀ ਦਰ ਪੀੜ੍ਹੀ ਦਰ ਚੱਲਦਾ ਆ ਰਿਹਾ ਸੀਗਾ। ਅੱਜ ਦੀ ਡੇਟ ਦੇ ਵਿੱਚ ਅਸੀਂ ਜਿਹੜੀ ਚੀਜ਼ ਦੇ ਮਗਰ ਦੌੜ ਰਹੇ ਹਾਂ, ਉਹ ਪਤਾ ਨਹੀਂ ਮਿਲੂ, ਪਤਾ ਨਹੀਂ ਨਹੀਂ ਮਿਲੂਗੀ, ਪਰ ਸਿਹਤ ਤੁਹਾਡੇ ਹੱਥੋਂ ਜਾ ਰਹੀ ਹੈ, ਸਾਰਿਆਂ ਦੇ ਹੱਥੋਂ ਚਲੀ ਗਈ।
ਮੱਖਣੀ ਸਾਹਿਬ, ਇੱਕ ਕਿਸਮ ਹੋਰ ਵੀ ਲਗਾ ਨਾ ਮੈਨੂੰ, ਜਿਹੜੀ ਨਵੇਂ ਜ਼ਮਾਨੇ ਕੀ ਸਿੱਖਿਆ ਜਿਹੜੀ ਦਈ ਜਾ ਰਹੀ ਹੈ, ਇਹ ਸਾਰੀ ਮੈਨੂੰ ਇਹੀ ਕਹਿ ਰਹੀ ਹੈ ਵੀ ਥਮੇ ਜਿਹੜਾ ਘਰਾਂ ਜੋ ਕੁਛ ਕਰ ਰਹੇ ਹੈ ਉਹ ਸਾਰਾ ਕੁਛ ਗਲਤ ਹੈ। ਜਿੰਨੇ ਵੀ ਸੈਂਸ ਸਾਰੀ ਨਵੇਂ ਤਰ੍ਹਾਂ ਤਰੀਕੇ ਆ ਰਹੇ ਹੈ, ਜਿਸ ਤਰ੍ਹਾਂ ਆਪਾਂ ਮੈਗੀ ਕੀ ਬਾਤ ਕਰ ਰਹੇ ਆ, ਆ ਗਿਆ ਇਹ ਮੈਂ ਕੁਲਚੇ ਹੈ, ਬਰਗਰ ਹੈ, ਕੁਛ ਵੀ ਹੈ, ਉਹਦੇ ਮੈਂ ਬੰਦਿਆਂ ਨੂੰ ਖੁਦ ਅਹਿਸਾਸ ਕਰਾਇਆ ਜਾ ਰਿਹਾ ਵੀ ਜਿਹੜਾ ਥਾਰਾ ਖਾਣਾ ਆਪਾਂ ਮੈਕਡੋਨਲ ਮਾ ਖਾ ਰਹੇ ਹਾਂ ਜਾ ਕੇ, ਵੀ ਥਾਰਾ ਖਾਣਾ ਜਿਹੜਾ ਘਰਾਂ ਥਮੇ ਖਾ ਰਹੇ ਇਹ ਤਾਂ ਕੁਛ ਨਹੀਂ, ਇੱਕ ਵਾਰੀ ਆਊਟਿੰਗ ਹੋਣੀ ਚਾਹੀਦੀ ਹੈ। ਉਹ ਸ਼ਬਦ ਘੜ ਕੇ ਅਤੇ ਅਸੀਂ ਡਿਨਰ ਕੀਤਾ, ਇੰਜੋਏ ਕੀਤਾ, ਅਤੇ ਉੱਥੇ ਫੇਸਬੁੱਕ 'ਤੇ ਹੈ ਬਹੁਤ ਬੱਤੀਆਂ ਬਲ ਰਹੀਆਂ, ਸਾਰਾ ਕੁਛ ਚੱਲ ਰਿਹਾ ਹੈ, ਉਹਦੇ ਮੈਂ ਕੱਖ ਵੀ ਨਹੀਂ ਹੈਗਾ।
ਦੇਖੋ, ਸਵਾਲ ਇਹਦੇ 'ਚ ਇਸ ਤਰ੍ਹਾਂ ਹੈ ਮਨਜੀਤ ਸਿੰਘ ਜੀ, ਜਿਹਨੇ ਸੌਦਾ ਵੇਚਣਾ ਉਹਨੇ ਤਾਂ ਇਹ ਸਾਰਾ ਕੁਝ ਕਰਨਾ ਹੀ ਕਰਨਾ।
ਹੂੰ।